نعبد وإياك نستعين. اهدنا الصراط المستقيم. صراط الذي قدر فهدى والذي أخرج المرعى.
ਭਾਈਚਾਰਾ ਔਰ ਸਾਡੇ ਜਿਹੜੇ ਅ, ਪੰਜਾਬ ਦੇ ਲੀਡਰਸ਼ਿਪ ਵੀ ਜਿਹੜੀ ਸਾਡੇ ਨਾਲ ਉਹ ਆਈ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਸਾਡੀ ਇਸ ਮਸਜਿਦ ਜਿਹੜੀ ਹੈ, ਇਹ ਬਹੁਤ ਅ, ਇਤਿਹਾਸਿਕ ਮਸਜਿਦ ਹੈ, ਦੋ ਸੌ ਸਾਲ ਪੁਰਾਣੀ ਮਸਜਿਦ ਹੈ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਬਣੀ। ਇਸ ਮਸਜਿਦ ਦੇ ਵਿੱਚ, ਜਾਮਾ ਮਸਜਿਦ ਖੈਰੁਦੀਨ ਦੇ ਵਿੱਚ ਸਾਡੇ ਮੌਲਾਨਾ ਹਾਮਿਦ ਹੁਸੈਨ ਕਾਸਮੀ ਜੀ ਨੇ ਜਿਹੜੀ ਇੱਥੇ ਨਮਾਜ਼ ਅਦਾ ਕੀਤੀ ਹੈ ਔਰ ਉਹਨਾਂ ਦੇ ਪਿੱਛੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨਮਾਜ਼ੀਆਂ ਨੇ ਨਮਾਜ਼ ਪੜ੍ਹੀ ਹੈ। ਇਹ ਜਿਹੜਾ ਦਿਨ ਹੈ, ਤੀਹ ਦਿਨ ਦੇ ਰੋਜ਼ੇ ਰੱਖਣ ਤੋਂ ਬਾਅਦ ਇੱਥੇ ਅ, ਇੱਕ ਦਿਨ ਪਹਿਲਾਂ ਜਿਹੜਾ ਵਾ ਚਾਂਦ ਦੇਖਦੇ ਆ ਲੋਕ ਔਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਚਾਂਦ ਦੀ ਜਿਹੜੀ ਹੈ ਉਹ ਅ, ਕਰਦੇ ਨੇ ਕਿ ਚਾਂਦ ਦਿਖੇ ਤੇ ਅਸੀਂ ਨਮਾਜ਼ ਪੜ੍ਹੀਏ। ਔਰ ਇਹ ਅੱਜ ਨਮਾਜ਼ ਦਾ ਦਿਨ ਜਿਹੜਾ ਵਾ ਆਇਆ ਔਰ ਨਮਾਜ਼ ਸਾਰਿਆਂ ਨੇ ਅਦਾ ਕੀਤੀ ਹੈ। ਇਸ ਦੇ ਵਿੱਚ ਦੁਆਵਾਂ ਕੀਤੀਆਂ ਤੇ ਦੁਆਵਾਂ ਦੇ ਵਿੱਚ ਜਿਹੜਾ ਵਾ ਸਾਡੇ ਮੁਲਕ ਵਾਸਤੇ, ਪੰਜਾਬ ਵਾਸਤੇ, ਸਾਰਿਆਂ ਵਾਸਤੇ ਅ, ਤਰੱਕੀ ਕੱਢੇ ਸਾਡਾ ਮੁਲਕ ਔਰ ਪੰਜਾਬ, ਉਹ ਅ, ਸਾਡੇ ਅ, ਮਜ਼ਹਬ ਦੇ ਵਿੱਚ ਜਿਹੜੀਆਂ ਵਾ ਆਪਸ ਵਿੱਚ ਭਾਈਚਾਰਾ ਵਧੇ, ਸਾਰਿਆਂ ਦੇ ਵਾਸਤੇ ਦੁਆਵਾਂ ਕੀਤੀਆਂ।
ਦੇਸ਼ ਭਰ ਦੀ ਆਵਾਮ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੌਕੇ?
ਦੇਸ਼ ਭਰ ਦੀ ਆਵਾਮ ਨੂੰ ਅਸੀਂ ਇਹ ਪੈਗਾਮ ਦੇਣਾ ਚਾਹੁੰਦੇ ਹਾਂ, ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਵੈਰ ਰੱਖਣਾ, ਅੱਵਲ ਅੱਲਾ ਨੂਰ ਉਪਾਇਆ ਸਭ ਕੁਦਰਤ ਦੇ ਬੰਦੇ। ਇਹ ਜਿਹੜਾ ਵਾ ਮਜ਼ਹਬ ਸਾਨੂੰ ਕੋਈ ਨਹੀਂ ਸਿਖਾਉਂਦਾ। ਮਜ਼ਹਬ ਜਿਹੜਾ ਵਾ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦਾ ਸਾਡੇ ਪੈਗਾਮ ਹੈ ਕਿ ਪਹਿਲੇ ਜਿਹੜਾ ਵਾ ਵਰਡ ਜਿਹੜਾ ਵਾ ਇਨਸਾਨੀਅਤ ਹੈ। ਇਨਸਾਨ ਦੇ ਅੰਦਰ ਇਨਸਾਨੀਅਤ ਹੋਣੀ ਚਾਹੀਦੀ ਹੈ, ਉਹਦਾ ਮਜ਼ਹਬ ਨਹੀਂ ਦੇਖਣਾ ਚਾਹੀਦਾ। ਹੁਣ ਤੁਸੀਂ ਦੇਖੋਗੇ ਕਿ ਸਾਨੂੰ ਅਸੀਂ ਹਸਪੀਟਲ ਚੱਲ ਜਾਂਦੇ ਹਾਂ, ਸਾਨੂੰ ਬਲੱਡ ਦੀ ਲੋੜ ਪੈਂਦੀ ਹੈ ਤੇ ਉੱਥੇ ਕੋਈ ਖੂਨ, ਡਾਕਟਰ ਇਹ ਨਹੀਂ ਕਹਿੰਦਾ ਵੀ ਤੇਰਾ ਮਜ਼ਹਬ ਕੀ ਹੈ, ਉਹ ਕਹਿੰਦਾ ਖੂਨ ਚਾਹੀਦਾ। ਤੇ ਇਸ ਤਰ੍ਹਾਂ ਹੀ ਸਾਨੂੰ ਜਿਹੜਾ ਵਾ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਵੈਰ ਰੱਖਣਾ, ਪਿਆਰ ਮੁਹੱਬਤ ਹੀ ਸਿਖਾਉਂਦਾ ਇਸਲਾਮ ਵੀ, ਔਰ ਸਾਰੇ ਭਾਈਚਾਰਿਆਂ ਦੇ ਵਿੱਚ ਵੀ ਅਸੀਂ ਪੈਗਾਮ ਪਿਆਰ ਦਾ ਹੀ ਦਿੰਦੇ ਹਾਂ।